ਸਾਲ ਦਾ ਅਖੀਰਲਾ ਦਿਨ ਹੈ ਤੇ ਜਗਰਾਉਂ ਤੋਂ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਜਗਰਾਉਂ ਦੇ ਇੱਕ ਝੁੱਗੀ 'ਚ ਰਹਿਣ ਵਾਲੇ 6 ਜੀਆਂ ਦਾ ਪਰਿਵਾਰ ਸੀ, ਜਿਨ੍ਹਾਂ ਦੇ ਉੱਤੇ ਬਜਰੀ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਉਹ ਪਲਟ ਜਾਂਦਾ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਉਹ ਟਰੱਕ ਜਿਹੜਾ ਝੁੱਗੀ ਦੇ ਉੱਤੇ ਪਲਟ ਗਿਆ। ਬਜਰੀ ਦਾ ਭਰਿਆ ਹੋਇਆ ਉਹ ਟਰੱਕ ਸੀ, ਬਹੁਤ ਭਾਰੀ ਸੀਗਾ ਤੇ ਪਰਿਵਾਰ ਦੇ 6 ਜੀ ਉਹ ਝੁੱਗੀ ਦੇ ਵਿੱਚ ਸੋਏ ਹੋਏ ਸੀਗੇ। ਤੜਕੇਸਾਰ ਦਾ ਟਾਈਮ ਹੈ, ਸਵੇਰੇ ਸਵੇਰੇ ਟਰੱਕ ਜਿਹੜਾ ਜਗਰਾਉਂ ਤੋਂ ਜਲੰਧਰ ਨੂੰ ਜਾ ਰਿਹਾ ਸੀ। ਸੁਣਨ ਚ ਆ ਰਿਹਾ, ਸ਼ੁਰੂਆਤੀ ਜਾਂਚ ਤੋਂ ਪਤਾ ਲੱਗ ਰਿਹਾ ਹੈ ਕਿ ਜਿਹੜਾ ਟਰੱਕ ਦਾ ਟਾਇਰ ਫਟਣ ਕਾਰਨ ਉਹਦਾ ਸੰਤੁਲਨ ਵਿਗੜ ਜਾਂਦਾ ਤੇ ਉਹ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ 6 ਜੀ ਪਏ ਸਨ। ਪਤੀ ਵੱਲੋਂ ਆਪਣੀ ਪਤਨੀ ਨੂੰ ਖਿੱਚ ਕੇ ਬਚਾ ਲਿਆ ਗਿਆ ਤੇ ਦੋ ਬੱਚਿਆਂ ਨੂੰ ਵੀ ਬਚਾ ਲਿਆ ਗਿਆ, ਪਰ ਜਿਹੜੇ ਉਹਦੇ ਦੋ ਬੱਚੇ ਸਨ ਉਹ ਮੌਕੇ ਤੇ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਘਟਨਾ ਬੜੀ ਦੁਖਦਾਈ ਹੈ, ਜਗਰਾਉਂ ਤੋਂ ਸਾਹਮਣੇ ਆ ਰਹੀਆਂ ਖਬਰਾਂ ਨੇ, ਕਿਉਂਕਿ ਇਹ ਟਰੱਕ ਹੈ ਜਿਹੜਾ ਜਲੰਧਰ ਨੂੰ ਜਾ ਰਿਹਾ ਸੀ ਜਗਰਾਉਂ ਤੋਂ ਤੇ ਭਰਿਆ ਹੋਇਆ ਟਰੱਕ ਹੀ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ ਕੁੱਲ 6 ਜੀ ਪਏ ਸਨ। ਸਾਲ ਦਾ ਅਖੀਰਲਾ ਦਿਨ ਸੀ, ਨਵਾਂ ਸਾਲ ਚੜ੍ਹਨ ਵਾਲਾ, ਪਰ ਅਖੀਰਲੇ ਦਿਨ ਨਵੇਂ ਸਾਲ ਦੇ ਇਹੋ ਜਿਹੀ ਦੁਖਦਾਈ ਘਟਨਾ ਸਾਹਮਣੇ ਆਉਣੀ ਬੜੀ ਨਿੰਦਣਯੋਗ ਹੈ, ਬੜੀ ਦੁਖਦਾਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਟਾਇਰ ਫਟਣ ਕਾਰਨ ਸੰਤੁਲਨ ਵਿਗੜਦਾ ਤੇ ਉਹ ਟਰੱਕ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ ਹੈ। ਹੁਣ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਲਈ ਗਈ ਹੈ ਤੇ ਅੱਗੇ ਤਫਤੀਸ਼ 'ਚ ਪਤਾ ਲੱਗੂ ਕੀ ਹੋਇਆ ਕੀ ਨਹੀਂ ਹੋਇਆ। ਸਾਲ ਦਾ ਅਖੀਰਲਾ ਦਿਨ ਹੈ ਤੇ ਜਗਰਾਉਂ ਤੋਂ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਜਗਰਾਉਂ ਦੇ ਇੱਕ ਝੁੱਗੀ 'ਚ ਰਹਿਣ ਵਾਲੇ 6 ਜੀਆਂ ਦਾ ਪਰਿਵਾਰ ਸੀ, ਜਿਨ੍ਹਾਂ ਦੇ ਉੱਤੇ ਬਜਰੀ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਉਹ ਪਲਟ ਜਾਂਦਾ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਉਹ ਟਰੱਕ ਜਿਹੜਾ ਝੁੱਗੀ ਦੇ ਉੱਤੇ ਪਲਟ ਗਿਆ। ਬਜਰੀ ਦਾ ਭਰਿਆ ਹੋਇਆ ਉਹ ਟਰੱਕ ਸੀ, ਬਹੁਤ ਭਾਰੀ ਸੀਗਾ ਤੇ ਪਰਿਵਾਰ ਦੇ 6 ਜੀ ਉਹ ਝੁੱਗੀ ਦੇ ਵਿੱਚ ਸੋਏ ਹੋਏ ਸੀਗੇ। ਤੜਕੇਸਾਰ ਦਾ ਟਾਈਮ ਹੈ, ਸਵੇਰੇ ਸਵੇਰੇ ਟਰੱਕ ਜਿਹੜਾ ਜਗਰਾਉਂ ਤੋਂ ਜਲੰਧਰ ਨੂੰ ਜਾ ਰਿਹਾ ਸੀ। ਸੁਣਨ ਚ ਆ ਰਿਹਾ, ਸ਼ੁਰੂਆਤੀ ਜਾਂਚ ਤੋਂ ਪਤਾ ਲੱਗ ਰਿਹਾ ਹੈ ਕਿ ਜਿਹੜਾ ਟਰੱਕ ਦਾ ਟਾਇਰ ਫਟਣ ਕਾਰਨ ਉਹਦਾ ਸੰਤੁਲਨ ਵਿਗੜ ਜਾਂਦਾ ਤੇ ਉਹ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ 6 ਜੀ ਪਏ ਸਨ। ਪਤੀ ਵੱਲੋਂ ਆਪਣੀ ਪਤਨੀ ਨੂੰ ਖਿੱਚ ਕੇ ਬਚਾ ਲਿਆ ਗਿਆ ਤੇ ਦੋ ਬੱਚਿਆਂ ਨੂੰ ਵੀ ਬਚਾ ਲਿਆ ਗਿਆ, ਪਰ ਜਿਹੜੇ ਉਹਦੇ ਦੋ ਬੱਚੇ ਸਨ ਉਹ ਮੌਕੇ ਤੇ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਘਟਨਾ ਬੜੀ ਦੁਖਦਾਈ ਹੈ, ਜਗਰਾਉਂ ਤੋਂ ਸਾਹਮਣੇ ਆ ਰਹੀਆਂ ਖਬਰਾਂ ਨੇ, ਕਿਉਂਕਿ ਇਹ ਟਰੱਕ ਹੈ ਜਿਹੜਾ ਜਲੰਧਰ ਨੂੰ ਜਾ ਰਿਹਾ ਸੀ ਜਗਰਾਉਂ ਤੋਂ ਤੇ ਭਰਿਆ ਹੋਇਆ ਟਰੱਕ ਹੀ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ ਕੁੱਲ 6 ਜੀ ਪਏ ਸਨ। ਸਾਲ ਦਾ ਅਖੀਰਲਾ ਦਿਨ ਸੀ, ਨਵਾਂ ਸਾਲ ਚੜ੍ਹਨ ਵਾਲਾ, ਪਰ ਅਖੀਰਲੇ ਦਿਨ ਨਵੇਂ ਸਾਲ ਦੇ ਇਹੋ ਜਿਹੀ ਦੁਖਦਾਈ ਘਟਨਾ ਸਾਹਮਣੇ ਆਉਣੀ ਬੜੀ ਨਿੰਦਣਯੋਗ ਹੈ, ਬੜੀ ਦੁਖਦਾਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਟਾਇਰ ਫਟਣ ਕਾਰਨ ਸੰਤੁਲਨ ਵਿਗੜਦਾ ਤੇ ਉਹ ਟਰੱਕ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ ਹੈ। ਹੁਣ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਲਈ ਗਈ ਹੈ ਤੇ ਅੱਗੇ ਤਫਤੀਸ਼ 'ਚ ਪਤਾ ਲੱਗੂ ਕੀ ਹੋਇਆ ਕੀ ਨਹੀਂ ਹੋਇਆ। ਸਾਲ ਦਾ ਅਖੀਰਲਾ ਦਿਨ ਹੈ ਤੇ ਜਗਰਾਉਂ ਤੋਂ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ।
ਜਗਰਾਉਂ ਦੇ ਇੱਕ ਝੁੱਗੀ 'ਚ ਰਹਿਣ ਵਾਲੇ 6 ਜੀਆਂ ਦਾ ਪਰਿਵਾਰ ਸੀ, ਜਿਨ੍ਹਾਂ ਦੇ ਉੱਤੇ ਬਜਰੀ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਉਹ ਪਲਟ ਜਾਂਦਾ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਉਹ ਟਰੱਕ ਜਿਹੜਾ ਝੁੱਗੀ ਦੇ ਉੱਤੇ ਪਲਟ ਗਿਆ। ਬਜਰੀ ਦਾ ਭਰਿਆ ਹੋਇਆ ਉਹ ਟਰੱਕ ਸੀ, ਬਹੁਤ ਭਾਰੀ ਸੀਗਾ ਤੇ ਪਰਿਵਾਰ ਦੇ 6 ਜੀ ਉਹ ਝੁੱਗੀ ਦੇ ਵਿੱਚ ਸੋਏ ਹੋਏ ਸੀਗੇ। ਤੜਕੇਸਾਰ ਦਾ ਟਾਈਮ ਹੈ, ਸਵੇਰੇ ਸਵੇਰੇ ਟਰੱਕ ਜਿਹੜਾ ਜਗਰਾਉਂ ਤੋਂ ਜਲੰਧਰ ਨੂੰ ਜਾ ਰਿਹਾ ਸੀ। ਸੁਣਨ ਚ ਆ ਰਿਹਾ, ਸ਼ੁਰੂਆਤੀ ਜਾਂਚ ਤੋਂ ਪਤਾ ਲੱਗ ਰਿਹਾ ਹੈ ਕਿ ਜਿਹੜਾ ਟਰੱਕ ਦਾ ਟਾਇਰ ਫਟਣ ਕਾਰਨ ਉਹਦਾ ਸੰਤੁਲਨ ਵਿਗੜ ਜਾਂਦਾ ਤੇ ਉਹ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ 6 ਜੀ ਪਏ ਸਨ। ਪਤੀ ਵੱਲੋਂ ਆਪਣੀ ਪਤਨੀ ਨੂੰ ਖਿੱਚ ਕੇ ਬਚਾ ਲਿਆ ਗਿਆ ਤੇ ਦੋ ਬੱਚਿਆਂ ਨੂੰ ਵੀ ਬਚਾ ਲਿਆ ਗਿਆ, ਪਰ ਜਿਹੜੇ ਉਹਦੇ ਦੋ ਬੱਚੇ ਸਨ ਉਹ ਮੌਕੇ ਤੇ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਘਟਨਾ ਬੜੀ ਦੁਖਦਾਈ ਹੈ, ਜਗਰਾਉਂ ਤੋਂ ਸਾਹਮਣੇ ਆ ਰਹੀਆਂ ਖਬਰਾਂ ਨੇ, ਕਿਉਂਕਿ ਇਹ ਟਰੱਕ ਹੈ ਜਿਹੜਾ ਜਲੰਧਰ ਨੂੰ ਜਾ ਰਿਹਾ ਸੀ ਜਗਰਾਉਂ ਤੋਂ ਤੇ ਭਰਿਆ ਹੋਇਆ ਟਰੱਕ ਹੀ ਝੁੱਗੀ ਦੇ ਉੱਤੇ ਡਿੱਗ ਜਾਂਦਾ, ਜਿਹਦੇ 'ਚ ਪਰਿਵਾਰ ਦੇ ਕੁੱਲ 6 ਜੀ ਪਏ ਸਨ। ਸਾਲ ਦਾ ਅਖੀਰਲਾ ਦਿਨ ਸੀ, ਨਵਾਂ ਸਾਲ ਚੜ੍ਹਨ ਵਾਲਾ, ਪਰ ਅਖੀਰਲੇ ਦਿਨ ਨਵੇਂ ਸਾਲ ਦੇ ਇਹੋ ਜਿਹੀ ਦੁਖਦਾਈ ਘਟਨਾ ਸਾਹਮਣੇ ਆਉਣੀ ਬੜੀ ਨਿੰਦਣਯੋਗ ਹੈ, ਬੜੀ ਦੁਖਦਾਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਟਾਇਰ ਫਟਣ ਕਾਰਨ ਸੰਤੁਲਨ ਵਿਗੜਦਾ ਤੇ ਉਹ ਟਰੱਕ ਜਾ ਕੇ ਝੁੱਗੀ ਦੇ ਉੱਤੇ ਡਿੱਗ ਜਾਂਦਾ ਹੈ। ਹੁਣ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਲਈ ਗਈ ਹੈ ਤੇ ਅੱਗੇ ਤਫਤੀਸ਼ 'ਚ ਪਤਾ ਲੱਗੂ ਕੀ ਹੋਇਆ, ਕੀ ਨਹੀਂ ਹੋਇਆ।